ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਵਪਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਪਿੰਡ ਛੀਆਂਪਾੜੀ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਜੀਰਾ, ਤੇ ਅੱਜ ਆਪਣੇ ਕੋਲੇ ਇੱਕ ਸੱਜਰ ਮੱਝ ਤੇ ਤਿੰਨ ਵਹਿੜਾਂ, ਇਹਨਾਂ ਬਾਰੇ ਨੌਲੇਜ ਦਵਾਂਗੇ। ਜੇ ਕਿਸੇ ਵੀਰ ਭਰਾ ਨੂੰ ਕੋਈ ਚੰਗੀ ਲੱਗੇ, ਵੀਰ ਉਹਨਾਂ ਨਾਲ ਗੱਲ ਕਰੋ, ਸੋਚ ਸਮਝ ਇੱਥੇ ਆਣ ਕੇ ਡੰਗਰ ਵੇਖੋ, ਚੋਵੋ, ਪਰਖੋ, ਜਿਵੇਂ ਤੁਹਾਡਾ ਦਿਲ ਕਰਦਾ ਤਸੱਲੀ ਫੁੱਲ ਕਰੋ, ਕਿਉਂਕਿ ਸਾਹ ਵਾਲੀ ਚੀਜ਼ ਆ, 19 ਕੀ ਹੋ ਨਾ ਜਾਵੇ, ਤੁਸੀਂ ਇੱਥੇ ਆਣ ਕੇ ਪਰਖਿਆ ਕਰੋ। ਸੋ ਆ ਆਪਾਂ ਮੱਝ ਤੋਂ ਸ਼ੁਰੂ ਕਰਦੇ। ਕੀ ਇਹਦਾ ਜੀ ਡਿਟੇਲ ਦੱਸੋ।
ਇਹ ਝੋਟੀ ਸੂਈ ਦੂਜੇ ਸੂਏ।
ਠੀਕ ਹੈ ਜੀ।
ਤੇ ਇਹਨਾਂ ਦਾ ਬੱਚਾ ਹੈ ਉਹ ਭੁੱਲ ਗਈ ਆਪਦਾ।
ਅੱਛਾ।
ਤੇ ਦੋਵੇਂ ਟਾਈਮ ਮਿਲਦੀ ਟੀਕੇ ਤੇ, ਬਾਕੀ ਥਾਪੀ ਤੇ ਮਿਲ ਸਕਦੀ ਆ, ਹੌਲੀ ਹੌਲੀ ਟਿਕਾਉਣੀ ਪਊਗੀ। ਤੇ ਦੁੱਧ ਇਸ ਟਾਈਮ ਤਿਆਰ ਸਿਰੇ 14 ਕਿਲੋ ਆ।
ਹਾਂ ਹਾਂ। ਨੈਟ ਚਵਾ ਕੇ ਤੋੜ ਕੇ ਦੇ ਦਾਂਗੇ?
ਹਾਂ, ਕੰਡੇ ਵਾਲਾ। ਹਾਂ, ਤੋਲ ਕੇ।
ਠੀਕ ਹੈ, ਤੋੜ ਕੇ ਵਿਖਾ ਦੇ ਮੜੀ ਜੀ। ਥਣ ਬਹੁਤ ਨਿੱਕੇ ਨਿੱਕੇ, ਬਾਕੀ ਵੇਖ ਲਓ ਪਲੀ ਸੋਹਣੀ ਸੀਗੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਨਾ 10 ਦਿਨ ਹੋ ਗਏ।
10 ਦਿਨ ਹੋ ਗਏ ਸੂਈ ਨੂੰ। ਬਾਕੀ ਤੁਸੀਂ ਬਹਾਨੇ ਤੋਂ ਪਤਾ ਲੱਗ ਜੂਗਾ ਕਿ ਦੁੱਧ ਵਾਲੀ ਆ। ਮੈਂ ਕੱਦ ਕਾਠ ਦੀ ਅੱਛੀ ਆ ਤੇ ਪਲੀ ਵੀ ਅੱਛੀ ਸੀਗੀ, ਤੇ ਬਾਕੀ ਚਲੋ।
ਸਿੰਘ ਹੈ ਪੂਰੇ ਸਨੋਵਰ ਦੀਆਂ ਮੁੱਛਾਂ ਵਾਂਗੂ ਆ, ਚੈੱਕ ਕਰ ਸਕਦੇ ਜੀ।
ਹਾਂ, ਤੇ ਦੋ- ਇਹ ਇਹਦਾ ਮੁੱਲ ਫੋਨ ਤੇ ਹੀ ਰੱਖਿਓ। ਇਹਦਾ ਮੁੱਲ ਵੀਰੇ ਫੋਨ ਤੇ ਹੀ ਰਹੂਗਾ, ਕਿਉਂਕਿ ਜੇ ਵੈਸੇ ਮਿਲਣ ਲੱਪੇ ਤਾਂ ਇਹਦਾ ਮੁੱਲ ਹੋਰ ਹੋਣਾ, ਕਿਉਂਕਿ ਬੱਚਾ ਭੁੱਲੀ ਆ। ਸੋ ਇੱਕ ਵਾਰੀ ਕਰ ਲਿਓ ਜਿਹਨੂੰ ਹਿਸਾਬ ਕਿਤਾਬ ਚ ਆਉਂਦੀ ਏ।
ਇਹਨਾਂ ਮੁੱਲ ਫੋਨ ਤੇ ਰੱਖ।
ਹਾਂ, ਤੇ ਆ ਆ ਗਈ ਵੈੜ, ਇਹ ਕਿੰਨੇ ਸੂਏ?
ਇਹ ਦੂਜੇ ਸੂਏ ਵੈੜ ਨੇ ਸੂਣਾ।
ਅਰੇ ਸੂਣਾ, ਅੱਛਾ।
ਹਾਂ, ਤੇ ਇਧਰਲੇ ਪੈਰ ਦਾ ਨਾ ਨਹੁੰ ਕਟਾਉਣ ਵਾਲਾ।
ਠੀਕ ਆ ਉਹ ਲੰਗ ਮਾਰਦੀ ਹੋਊਗੀ।
ਉਹਦੇ ਕਰਕੇ ਹਾਂ, ਉਹਦੇ ਕਰਕੇ ਨਾ ਥੋੜਾ ਜਿਹਾ ਔਲ ਕਰਦੀ ਹੈ ਪੈਰ ਤੋਂ ਹੋਰ ਇਹਨੂੰ ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਓਕੇ।
ਦੁੱਧ ਇਹਨੂੰ ਚਵਾਇਆ 24 ਲੀਟਰ ਚਵਾਇਆ।
ਹੁਣ ਇਹ ਆ ਮਾੜੀ ਦਿਖਾਈ ਆਲੇ ਦੁਆਲੇ ਤੋੜ ਕੇ ਦਿਖਾ ਦੇ।
ਕੱਚੀ ਆ ਜੀ।
ਚੱਲ। ਨੌ ਇਹਦਾ ਕਰਾਓ ਨਾ ਸਾਫ ਫਿਰ।
ਉਹ ਅੱਜ ਰਾਤ ਹੀ ਆਈ ਨਾ ਆਪਣੇ ਕੋਲ ਜੀ।
ਠੀਕ ਆ ਆ ਵੈੜ ਆ, ਦਰਮਿਆਨੇ ਕੱਦ ਦੀ ਆ, ਤੇ ਬਾਕੀ ਬਹਾਨਾ ਦਿਖਾ ਦੇ ਇਹਦਾ ਚੰਗੀ ਤਰ੍ਹਾਂ।
ਉਂਝ ਸੀਲ ਠੰਡੀ ਆ ਪੂਰੀ, ਜੇ ਮਰਜ਼ੀ ਹੱਥ ਲਾਈਓ।
ਇਹਦਾ ਮੁੱਲ ਕੀ ਰਹੂਗਾ?
ਇਹ ਦੇ ਦਾਂਗੇ ਆਪਾਂ 65000 ਦੀ।
65000 ਦੀ।
ਬਾਕੀ ਮੌਕੇ ਤੇ ਮਾਨਤਨ।
ਓਕੇ, ਤੇ ਆ ਆ ਗਈ ਦੂਜੇ ਨੰਬਰ ਤੇ, ਆ ਤਾਂ ਲੱਗਦੀ ਏ ਪਹਿਲਣੀ ਆ।
ਇਹ ਨਹੀਂ, ਪਹਿਲੇ ਸੂਏ ਨੇ ਚਵਾਇਆ 26 ਤੋਂ 27 ਲੀਟਰ ਤੋਂ ਚਵਾਇਆ, 15 ਦਿਨਾਂ ਦੀ ਕੱਚੀ ਆ ਹਜੇ ਬੈੜ ਬਣੂਗੀ ਬਹੁਤ।
ਓਕੇ ਚੱਲ ਮਾੜੀ ਤੋੜ ਕੇ ਵਿਖਾਈ ਆ ਵੈੜ। ਲਓ ਵੀ ਮਿੱਤਰੋ, ਆ ਵੈੜ ਵੇਖ ਲਓ, ਇਹਦੇ ਥਾਣ ਬਹੁਤ ਸੋਹਣੇ ਆ, ਟਾਇਰ ਤੇ ਬਹਾਨੇ ਦੀ ਆ।
ਕਿ ਖੁੱਲੇ ਜਵਾਨੇ ਦੀ ਨੀ ਗੀ ਕਿ ਦੁੱਧ ਵਾਲਾ ਡੰਗਰ ਹੀ ਆ ਇਹ। ਬਾਕੀ ਤੁਸੀਂ ਵੇਖ ਲਓ ਕੱਦ ਅੱਛਾ ਦੰਦਾ ਜੜੇ
ਦੰਦ ਨਹੀਂ ਵੇਖੇ ਜੀ।
ਬਾਕੀ ਉਮਰ ਥੋੜੀ ਹੈ ਜੀ। ਦੂਜੇ ਸੂਏ ਆ। ਇਹਦੇ ਕਿੰਨੇ ਦਿਨ ਪਏ ਕੱਚੀ ਹਜੇ ਕਿੰਨੀ ਆ?
ਇਹ ਕੱਚੀ ਆ ਕੋਈ 10 ਤੋਂ 15 ਦਿਨ ਲੈ ਜਾਣੇ ਨੇ ਆਸ।
10 ਤੋਂ 15 ਦਿਨ ਲੈ ਜਾਣੇ ਨੇ ਹਜੇ ਲੋ ਹਨਾ। ਤੇ ਇਹਦਾ ਮੁੱਲ ਕੀ ਰਹੂਗਾ ਦੱਸ ਹੀ ਦੇ ਯਾਰ।
ਬੂੰਦੇ ਨਹੀਂ ਇਹ ਆਪਾਂ ਜੇ ਅੱਜ ਕਿਸੇ ਨੇ ਲੈਣੀ ਹੋਵੇ ਅੱਜ ਦੇ ਦਾਂਗੇ 85000 ਦੀ। ਜਦੋਂ ਤਿਆਰ ਹੋ ਜਾਂਦਾ ਫਿਰ ਉਹ ਰੇਟ ਆ।
ਠੀਕ ਆ।
ਅੱਜ ਦਾ ਰੇਟ 85 ਹਾਂ ਕਿਉਂ ਇਸ ਟਾਈਮ ਨਾ ਗਾਵਾਂ ਦੀ ਵਿਕਰੀ ਜ਼ਿਆਦਾ ਹੋ ਰਹੀ ਆ।
ਠੀਕ ਆ, ਡੰਗਰ ਤੇਜ਼ ਹੋ ਗਿਆ ਨਾ।
ਮੱਝ ਦੀ ਉਦੋਂ ਜ਼ਿਆਦਾ ਗਾਂ ਦੀ ਲੱਭਦੀ ਨਹੀਂ ਚੰਗਾ ਡੰਗਰ ਨਹੀਂ ਲੱਭਦਾ ਜੀ ਨਾਰਮਲ ਦਾ।
ਆਓ। ਬਾਕੀ ਕਿਉਂਕਿ ਇਹਨਾਂ ਨੇ ਰੇਟ ਮੰਗ ਲਿਆ, ਤੁਸੀਂ ਫੋਨ ਲਾ ਕੇ ਵੀਰ ਨਾਲ ਗੱਲ ਕਰੋ, ਫਿਰ ਗੱਲਾਂ ਹੋਰ ਹੁੰਦੀਆਂ, ਕੀ ਪਤਾ ਤੁਸੀਂ ਕਿੱਥੇ ਬੰਦੇ ਨੂੰ ਹਨਾ ਗੱਲ ਕਰ ਹੋ ਜਾਣੀ ਤੁਹਾਡੀ ਸੈੱਟ।
ਹਾਂ। ਹਾਂਜੀ।
ਆ ਆ ਗਈ ਤੀਜੇ ਨੰਬਰ ਤੇ ਬੈੜ, ਇਹ ਕਿਵੇਂ ਆ?
ਇਹ ਦੂਜਾ ਸੂਆ ਸੂਣੀ ਆ।
ਠੀਕ ਹੈ, ਇਹ ਤਾਂ ਵਾਹਵਾ ਕੱਚੀ ਲੱਗਦੀ ਹੈ ਜੀ।
ਇਹ ਕ੍ਰਾਸ ਆ ਵੈੜ ਦੋਗਲੀ।
ਓਕੇ, ਇਹ ਤਾਂ ਬਹੁਤ ਕੱਚੀ ਲੱਗਦੀ ਹੈ ਜੀ।
ਹਾਂਜੀ। ਇਹ ਲੈ ਜਾਓ ਘੱਟ ਤੋਂ ਘੱਟ 20 ਦਿਨ ਲੈ ਜਾਏਗੀ।
ਆ ਮਾੜਾ ਤੋੜ ਕੇ ਵਿਖਾ ਦੇ ਇਹਨੂੰ ਵੀ ਯਾਰ। ਇਹ ਦੂਜੇ ਸੂਏ, ਇਹ ਵੀ ਦੁੱਧ ਤਾਂ ਦਊਗੀ 15 ਕਿਲੋ ਤਾਂ।
ਦੂਜੇ। ਹਾਂ।
15 ਕਿਲੋ ਤਾਂ ਵੈੜ ਵੈਸੇ ਦੁੱਧ ਦੇ ਦੀ। ਕਿੰਨਾ ਟਾਈਮ ਕੱਚੀ ਆ ਇਹ?
20 ਦਿਨ ਲਈ ਜਾ ਸਕਦੀ 15 ਵੀ ਜਾ ਸਕਦੀ 20 ਵੀ ਜਾ ਸਕਦੀ।
ਥੱਲੇ ਬਹਾਨਾ ਵਿਖਾ। ਇਹਦਾ ਮੁੱਲ ਕੀ ਆ?
ਇਹ ਆਪਾਂ ਅੱਜ ਦੇ ਰੇਟ ਤੇ ਦੇ ਦਾਂਗੇ 45000 ਦੇ ਦਾਂਗੇ।
45000 ਦੀ।
ਹਾਂਜੀ।
ਡੰਗਰ ਤੇਜ਼ ਹੋਏ ਫਿਰ ਪਰ ਪੱਕਾ ਹੀ ਲੱਗਦਾ।
ਪੱਕੀ ਪੱਕੀ ਤੇ।
ਠੀਕ ਆ, ਉਹ ਤਾਂ ਘਰੇ ਰੱਖ ਲਿਓ ਨਾ ਤੁਸੀਂ।
ਉਹ ਘਰੇ ਰੱਖ
ਓਕੇ ਓਕੇ। ਦੁੱਧ ਉਹਦੇ ਥੱਲੇ ਕਿੰਨਾ?
ਹੁਣ ਥੱਲੇ ਹੋਊਗਾ 9-10 ਕਿਲੋ ਹੈਗਾ ਤੇ ਗੱਭਣ ਵੀ ਹੈਗਾ।
ਗੱਭ ਵੀ ਆ?
ਚੈੱਕ ਕਰਾਉਣੀ ਬਸ ਹੁਣ।
ਬਸ ਕਨਸੀਵ ਕਿੰਨੇ ਟਾਈਮ ਦੀ?
ਇਹਨੂੰ ਹੋ ਗਿਆ ਡੇਢ ਮਹੀਨਾ ਹੋ ਗਿਆ।
ਓਕੇ, ਚਲੋ ਵਾਹਿਗੁਰੂ ਮਿਹਰ ਕਰੇ।
ਹੂੰ।
ਤੇ ਬਾਕੀ ਆਹ ਸੀ ਵੀਰ ਆਪਦਾ ਨੰਬਰ ਬੋਲ ਦੇ।
98886 57384
ਸੋ ਆਹ ਡੰਗਰ ਸੀ, ਤੁਹਾਡਾ ਰਾਬਤਾ ਹੁੰਦਾ ਤੇ ਤੁਸੀਂ ਕੋਈ ਡੰਗਰ sale ਕਰਨਾ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਕੋਈ ਜੇ sale ਮਤਲਬ ਇਹਨਾਂ ਤੋਂ ਲੈਣਾ ਆ ਫਿਰ ਵੀ ਗੱਲਬਾਤ ਕਰ ਲਓ। ਇਹ ਡੰਗਰ sale ਹੋ ਜਾਂਦੇ, ਇਹਨਾਂ ਦਾ ਨੰਬਰ ਕੰਟੈਕਟ 'ਚ ਰੱਖਿਆ ਕਰੋ, ਮਤਲਬ ਕਿ ਅੱਜ ਨਹੀਂ ਤੇ ਕੱਲ੍ਹ ਇਹਨਾਂ ਕੋਲ ਡੰਗਰ ਤਾਂ ਆਉਂਦੇ ਜਾਂਦੇ ਰਹਿੰਦੇ ਆ, ਸੋ ਤੁਹਾਨੂੰ ਚੰਗੀ ਚੀਜ਼ ਕੋਈ ਮਿਲ ਸਕੇ। ਬਾਕੀ ਤੁਹਾਡੇ ਸਾਹਮਣੇ ਆ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਡਾ ਨਹੀਂ ਤੇ ਕਿਸੇ ਹੋਰ ਵੀਰ ਦਾ ਭਲਾ ਹੋ ਸਕੇ। Thank so ਹਾਂਜੀ, ਇੱਕ ਚੀਜ਼ ਹੈਗੀ ਆ milking ਮਸ਼ੀਨ, ਇਹ ਕਿੰਨਾ ਮਾਡਲ ਆ?
ਇਹ ਡਰਮੀ ਤੇ ਹੈਗੀ ਆ 2014 ਮਾਡਲ ਦੀ ਤੇ ਜਿਹੜੀ ਮਸ਼ੀਨ ਹੈ ਇਹ ਹੈਗੀ 2017 ਮਾਡਲ ਦੀ।
ਠੀਕ ਆ ਜੀ, 2017 ਮਾਡਲ। ਕਿਹੜੀ ਕੰਪਨੀ ਦੀ ਆ?
ਵੈਟਸਨ।
ਵੈਟਸਨ ਕੰਪਨੀ ਦੀ ਆ। ਆਹ ਡਰਮੀ ਦੇਖ ਲਓ, ਆਹ ਨਾਲ ਪੈਪ ਹੈਗੀ ਆ। ਜੇ ਕਿਸੇ ਵੀਰ ਭਰਾ ਦੇ ਇਹ ਹਿਸਾਬ ਚ ਆਉਂਦੀ ਆ, ਸੋ ਤਾਂ ਵੀ ਇਹਨਾਂ ਨੂੰ ਕੰਟੈਕਟ ਕਰ ਲਓ। ਇਹ ਵੀ ਤੁਹਾਡੇ ਕੋਲੇ ਮਤਲਬ ਪੰਜਾਬ ਦੇ ਵਿੱਚ ਡਿਲੀਵਰੀ ਰਹੂਗੀ, ਜਿੱਥੇ ਮਰਜ਼ੀ ਪਹੁੰਚਾ ਦੇਣਗੇ। ਤੁਸੀਂ ਗੱਲ ਕਰ ਲਿਓ, ਤੁਸੀਂ ਪਹੁੰਚਾ ਦੋਗੇ ਨਾ, ਉਹ ਤਾਂ ਮਤਲਬ ਇਹਦਾ ਕੁਰੀਅਰ ਟਾਈਪ ਹੋ ਜਾਊਗਾ।
ਠੀਕ।
ਸੋ ਆਹ ਸੀ ਅੱਜ ਦੀਆਂ ਚੀਜ਼ਾਂ। ਸੋ।